ਸੰਨ ਚ ਲਿਆ ਸੀਗਾ ਟਰੈਕਟਰ?
ਹਾਂ, 21।
ਹੈਂ?
21 ਚ।
21 ਚ। ਕਿੰਨੇ ਦਾ ਲਿਆ ਸੀ ਨਵਾਂ?
ਇਹ ਪਤਾ ਨਹੀਂ, 7.30 ਦਾ ਲਿਆ ਸੀ ਨਾ।
7?
30 ਦਾ।
7.30 ਦਾ। ਕਿੰਨੇ ਦੀ, ਕਿੰਨੀ ਕਿਸ਼ਤ ਆਉਂਦੀ ਸੀ?
41,000।
41,100 ਸੀਗਾ।
41,100 ਦੀ ਕਿਸ਼ਤ ਆਉਂਦੀ ਸੀ। ਕਿੰਨੇ ਚਿਰ ਬਾਅਦ?
6 ਮਹੀਨਿਆਂ ਦੀ।
6 ਮਹੀਨਿਆਂ ਬਾਅਦ। ਕਿੰਨੀਆਂ ਕਿਸ਼ਤਾਂ ਭਰਤੀਆਂ, ਸਹੀ ਭਰੀਆਂ ਟਾਈਮ ਸਿਰ?
ਹਾਂ, ਫ੍ਰੀ ਹੋ ਗਿਆ ਜਮਾਂ।
7,35,000 ਦਾ ਟਰੈਕਟਰ ਲਿਆ ਸੀਗਾ, 41,000 ਦੇ। ਤੇ ਪਹਿਲਾਂ ਕਿੰਨੇ ਭਰੇ ਸੀ ਐਡਵਾਂਸ?
ਉਹ ਸੋਨਾਲੀਕਾ ਕਟਾਇਆ ਸੀ ਵਿੱਚ ਜਿਹੜਾ ਉਹਨਾਂ
4.5 ਦਾ ਕਟਾਇਆ ਸੀ ਵਿੱਚ।
ਅੱਛਾ, ਬਾਕੀ ਲੋਨ ਕਰਾਇਆ ਸੀ।
ਬਾਕੀ ਲੋਨ ਕਰਾਇਆ।
3 ਕੁ ਲੱਖ ਦਾ ਹੀ ਸੀ ਲੋਨ ਤਾਂ ਮੈਨੂੰ ਲੱਗਦਾ।
ਹੁਣ ਕਲੀਅਰ ਹੋ ਗਿਆ ਕਿ ਹੋਇਆ ਨਹੀਂ?
NOC ਸਾਨੂੰ ਪਟਿਆਲਿਓਂ ਮਿਲੀ ਆ ਜਾ ਕੇ।
ਆਹ ਦੇਖੋ ਭਰਾਵੋ, ਵੀਡੀਓ ਬਣਾ ਕੇ ਦੱਸ ਰਿਹਾ, ਸਾਡੇ ਪਿੰਡ ਦੀ ਇਹ ਬੌਰਗੇ, ਬੌਰਗੇ ਆ ਇਹ। ਇਹਨਾਂ ਨੇ ਟਰੈਕਟਰ ਲਿਆ ਸੀਗਾ 2021 ਚ, 557 ਕਿ 51 ਹੈਗਾ?
51, 500।
551। ਸ਼ਰਾ ਤੂੰ ਯਾਰ ਮੂੰਹੋਂ ਸੁਣ ਲਿਆ ਇਹਨਾਂ ਨੇ। ਕਿਹੜੇ ਬੰਦੇ ਨੇ ਮਿਹਨਤ ਕਰਨੀ ਹੈ ਵੀਰੋ, ਕੋਈ ਵੀ ਕਰਨੀ ਹੈ, ਕਮਾਈ ਕਰਨੀ ਆ, ਸਾਰੀਆਂ ਕਿਸ਼ਤਾਂ ਦਾ ਐਡਵਾਂਸ ਭਰਦੇ ਆ ਨਾ ਇਹ। ਹਾਂ, ਇੱਕ ਟਰੈਕਟਰ ਸਾਥੋਂ ਅੱਜ ਇਹ 54 505।
1.5 ਸਾਲ ਪਹਿਲਾਂ ਲਿਆ ਸੀ ਉਹ ਨਾ।
ਨਹੀਂ, ਮਤਲਬ 12 ਕਿਸ਼ਤਾਂ ਭਰਤੀਆਂ ਸੀ ਤੁਸੀਂ?
15।
15 ਭਰਤੀਆਂ। ਡੇਢ ਕੁ ਸਾਲ ਪਹਿਲਾਂ ਲੈ ਕੇ ਗਏ ਸੀ ਸਾਥੋਂ 5405। ਅੱਜ ਉਹ ਕਲੀਅਰ ਕਰਨ ਆਏ ਆ ਵੀ ਐਡਵਾਂਸ ਪੈਸੇ ਦੇਣ ਆਏ ਆ। ਉਹਦੀਆਂ ਕਿੰਨੀਆਂ ਕਿ ਪਹਿਲਾਂ 12?
14।
14 ਕਿਸ਼ਤਾਂ ਭਰਤੀ। ਕਿੰਨੇ ਦੀ ਕਿਸ਼ਤ ਸੀ ਉਹਦੀ?
14,500।
14,500 ਦੀ ਕਿਸ਼ਤ ਸੀ, ਹੈਂ? ਠੀਕ ਹੈ।
ਮਹੀਨੇ ਦੇ ਹਿਸਾਬ ਨਾਲ ਸੀ ਤਾਂ।
ਤੇ ਹੁਣ ਪੈਸੇ ਫਿਰ ਕਿੱਥੋਂ ਇਕੱਠੇ ਕਰ ਲਏ ਸਾਰੇ ਤੁਸੀਂ? 3,77,000 ਰੁਪਈਆ ਕਮਾਈ ਕਰ ਲਈ?
ਸੀਜ਼ਨ ਲਾ ਲਿਆ ਝੋਨੇ ਦਾ।
ਅੱਛਾ, ਝੋਨੇ ਦਾ ਸੀਜ਼ਨ ਲਾ ਲਿਆ।
ਮਸ਼ੀਨ ਚਲਾ ਲਈ ਕੁਛ, ਕੁਛ ਖਰਚੇ ਖੁਰਚੇ ਵੱਢ ਲਏ।
ਠੀਕ ਹੈ। ਆਹ ਕਰਚਿਆਂ ਦਾ ਕੰਮ ਕਰਦਾ ਮੁੰਡਾ ਨਾਲ, ਤੇ ਇੱਧਰ ਇਹਨਾਂ ਕੋਲੇ ਕਪੈਣ ਤੇ ਲਾਇਆ। ਬੌਰਗੇ ਸਿੱਖ ਆ, ਕਮਾਈ ਬਹੁਤ ਕਰਦੇ ਆ ਵੀਰੋ, ਕਿਹਨੇ ਕਮਾਈ ਕਰਨੀ ਆ, ਇਹ ਬੌਰਗੇ ਸਿੱਖ ਆ। ਤੇ ਇਹਨਾਂ ਨੇ ਮਸ਼ੀਨ ਤੇ ਲਾਇਆ ਸੀ ਤੇ ਇਹਦੇ ਨਾਲ 551 ਤੇ ਕਰਚਿਆਂ ਤੇ ਲਾਇਆ ਸੀ। ਉਦੋਂ ਬਾਅਦ, ਕਰਚਿਆਂ ਤੋਂ ਬਾਅਦ ਹੋਰ ਕਾਹਦੇ ਕਾਹਦੇ ਸੀਜ਼ਨ ਲਾਉਣੇ ਤੁਸੀਂ?
ਹੁਣ ਅਮਰੂਦਾਂ ਦਾ।
ਅਮਰੂਦਾਂ ਦਾ। ਕਿਹਨੇ ਮਿਹਨਤ ਕਰਨੀ ਆ ਵੀਰੋ, ਹੁਣ ਅਮਰੂਦਾਂ ਦੀ ਕਮਾਈ ਕਰਦੇ ਆ, ਹੈਂ?
ਜਦੋਂ ਟਰੈਕਟਰ ਲੈ ਕੇ ਗਏ, ਰਾਹੁਲ ਕਹਿੰਦਾ ਗੱਡੀ ਲਿਆਉਂਗਾ, ਆਰਟੀਗਾ ਲਿਆਂਦੀ ਉਹਨੇ।
ਅੱਛਾ, ਗੱਡੀ ਵੀ ਕਿਸ਼ਤ ਤੇ ਲਿਆਂਦੀ ਹੈ?
ਹਾਂ, 24 ਮਾਡਲ।
ਅੱਛਾ, ਉਹ ਵੀ ਕਢਾਈ ਜਾਂਦਾ, ਭਰੀ ਜਾਂਦਾ ਕਿਸ਼ਤਾਂ?
ਸਾਡਾ ਗਵਾਂਢੀ ਚਲਾਉਂਦਾ ਹੁੰਦਾ ਸੀ ਜਿਹੜਾ ਗੱਡੀ ਜੀ, ਆਰਟੀਗਾ।
ਠੀਕ ਹੈ।
ਉਹੀ ਗੱਡੀ ਆ।
ਅੱਛਾ, ਕਿਸ਼ਤਾਂ ਵਧੀਆ ਟਾਈਮ ਸਿਰ ਭਰੀ ਜਾਂਦਾ?
ਹਾਂ, ਹਾਂ। ਉਹ 22,000 ਆ ਕਿਸ਼ਤ ਉਹਦੀ।
ਠੀਕ ਹੈ, ਹੁਣ ਲਿਆਂਦੇ ਪੈਸੇ ਭਰਨ ਵਾਸਤੇ?
ਹਾਂ।
ਕਿੱਧਰ ਗਏ ਕਿ ਲੈਣ ਗਏ ਪੈਸੇ ਉਹ? ਉਹ ਸਾਰੇ ਐਡਵਾਂਸ ਇਹਨਾਂ ਨੇ ਹੁਣ ਮੰਨ ਲਓ ਵੀ 12, 14 ਕਿਸ਼ਤਾਂ ਤੋਂ ਬਾਅਦ ਟੋਟਲ 40 ਕਿਸ਼ਤਾਂ ਸੀ ਉਹਦੀਆਂ? 40 ਕਿਸ਼ਤਾਂ ਸੀਗੀਆਂ ਤੇ ਐ ਮੰਨ ਲਓ ਇਹ 26 ਕਿਸ਼ਤਾਂ ਐਡਵਾਂਸ ਦੇ ਕੇ ਚੱਲੇ ਆ ਵੜੈਚ ਟਰੈਕਟਰ ਤੇ। ਕਿਹਨੇ ਕਮਾਈਆਂ ਕਰਨੀਆਂ, ਆਸਾਨ ਕਿਸ਼ਤਾਂ ਤੇ ਟਰੈਕਟਰ ਲੈ ਕੇ ਵੀਰੋ ਬਹੁਤ ਕਮਾਈਆਂ ਕਰ ਸਕਦੇ ਨੇ। ਤੁਸੀਂ ਵੀ ਜੇਕਰ ਆਸਾਨ ਕਿਸ਼ਤਾਂ ਤੇ ਟਰੈਕਟਰ ਖਰੀਦਣੇ ਆ, ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਤੋਂ ਆ ਕੇ ਖਰੀਦ ਸਕਦੇ ਹੋ। ਬਹੁਤ ਜ਼ਿਆਦਾ ਟਰੈਕਟਰ ਲੱਗੇ ਆ ਇਸ ਲੋਟ। ਤੁਸੀਂ ਵੀ ਆਪਦੀਆਂ ਕਮਾਈਆਂ ਕਰਕੇ, ਕਿਸੇ ਬੰਦੇ ਨੇ ਕੋਈ ਕਮਰਸ਼ੀਅਲ ਕੰਮ ਕਰਦੇ ਆ, ਰਿਕਾਰਡ ਵਗੈਰਾ ਤੁਹਾਡਾ ਬਿਲਕੁਲ ਸਹੀ ਚਾਹੀਦਾ, ਲੱਖ 1.5 ਲੱਖ ਰੁਪਈਆ ਤੁਸੀਂ ਐਡਵਾਂਸ ਲੈ ਕੇ ਆ ਜਾਓ ਵੀਰੋ, ਬਾਕੀ ਸਾਰੀਆਂ ਆਸਾਨ ਕਿਸ਼ਤਾਂ ਹੋ ਜਾਣਗੀਆਂ। ਕਿਵੇਂ ਸਾਹਮਣੇ ਤੁਹਾਨੂੰ ਉਦਾਹਰਨ ਤੌਰ ਤੇ ਇਹਨਾਂ ਨੇ ਦੱਸਤਾ। ਬਹੁਤ ਬਹੁਤ ਧੰਨਵਾਦ। ਕਿੱਥੋਂ ਕਿੱਥੋਂ ਜੁੜੇ ਹੋ, ਵੀਡੀਓ ਨੂੰ ਅੱਗੇ ਸ਼ੇਅਰ
ਨਾਲੇ ਇਹਨਾਂ ਕੋਲ ਜ਼ਮੀਨ ਦਾ ਵੀ ਹੋਰ ਹੈ ਨਹੀਂ ਇਹਨਾਂ ਕੋਲੇ ਵਿਚਾਰਿਆਂ ਕੋਲੇ।
ਹੈ ਨਹੀਂ ਹੋਰ?
ਨਾ, ਜ਼ਮੀਨ ਹੈ ਨਹੀਂ।
ਕਿੰਨੀ ਜ਼ਮੀਨ ਜਮਾ ਨਹੀਂ ਹੋਏ?
2 ਕਨਾਲਾਂ ਨੇ ਘਰ ਪਾਇਆ ਬਸ ਉੱਥੇ।
ਨਹੀਂ, ਊਂ ਤਾਂ ਨਹੀਂ ਕੋਈ ਖੇਤੀ ਵਾਸਤੇ ਨਹੀਂ ਹੈਗੀ?
ਕੇ ਲਾਉਣਾ ਫੁੱਟ ਵਾਲੇ ਥਾਂ ਤੇ ਕਹੀਂ।
ਹਾਂ, ਲਾਲ ਫੋਟੋ ਵਾਲੇ ਥਾਂ ਤੇ ਕੋਈ ਜ਼ਮੀਨ ਨਹੀਂ ਉਹਨਾਂ ਦਾ, ਮਿਹਨਤ ਪੂਰੀ ਕਰਦੇ ਉਹਨਾਂ ਦਾ।
ਕਰਦੇ ਹੱਥਾਂ ਦੀ ਮਿਹਨਤ ਹੈ ਉਹਨਾਂ ਦੀ।
ਮਿਹਨਤ ਹੀ ਕਰਦੇ ਹਾਂ ਅਸੀਂ।
ਕਿਸ਼ਤ ਤਾਂ ਕੱਢ ਸਕਦੇ ਉਹਨਾਂ ਮੈਂ ਕਿਵੇਂ ਨੇ ਕੱਢੀ ਆ ਹੁਣ।
ਹਾਂ, ਕੱਢਦੇ ਹੁਣ, ਮਿਹਨਤ ਕਰਦੇ ਆ ਰੋਜ਼।
ਹੂੰ।
ਸਿਰ ਤੇ ਹੁੰਦਾ ਬਈ।
ਹੈਂ, ਬਹੁਤ ਮਿਹਨਤ ਕਰਦੇ, ਮਿਹਨਤ ਨਾਲ ਵੀਰੋ ਹਰੇਕ ਕੁਛ ਹਾਸਲ ਹੋ ਜਾਂਦਾ ਹੈਗਾ, ਕਿਵੇਂ ਇਹਨਾਂ ਨੇ ਕਰਿਆ। ਧੰਨਵਾਦ, thank you.